2 ਦਸੰਬਰ ਤੋਂ ਪਹਿਲਾਂ ਅਕਾਲੀ ਦਲ ਦੇ ਵਿੱਚੋਂ ਵੱਖ ਹੋਏ ਕੁਝ ਸੁਧਾਰਵਾਦੀਆਂ ਨੇ ਸ੍ਰੀ ਅਕਾਲ ਤਖਤ ਸਾਹਿਬ ਤੇ ਪਹੁੰਚ ਕਰਕੇ ਅਕਾਲੀ ਦਲ ਦੇ ਆਗੂਆਂ ਨੂੰ ਸਜ਼ਾ ਦਿਵਾਉਣ ਦੇ ਉਪਰਾਲੇ ਕੀਤੇ। ਇਹਨਾਂ ਯਤਨਾਂ ਦੇ ਬਾਵਜੂਦ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਨੇ ਪੰਜ ਸਿੰਘ ਸਾਹਿਬਾਨਾਂ ਦੀ ਅਗਵਾਈ ਵਿੱਚ 2 ਦਸੰਬਰ ਨੂੰ ਸ੍ਰੀ ਅਕਾਲ ਤਖਤ ਸਾਹਿਬ ਦੀ ਫੈਲੀਸ ਤੋਂ ਜੋ ਹੁਕਮਨਾਮੇ ਜਾਰੀ ਕੀਤੇ, ਉਹਨਾਂ ਹੁਕਮਨਾਮਿਆਂ ਦੇ ਦੌਰਾਨ ਅਕਾਲੀ ਦਲ ਦੀ ਭਰਤੀ ਦਾ ਵੀ ਇੱਕ ਹੁਕਮਨਾਮਾ ਜਾਰੀ ਹੋਇਆ ਸੀ ਤੇ ਜਿਸ ਨੂੰ ਲੈ ਕੇ ਸੱਤ ਮੈਂਬਰੀ ਕਮੇਟੀ ਬਣਾਈ ਗਈ ਸੀ। ਸੱਤ ਮੈਂਬਰੀ ਕਮੇਟੀ ਵਿੱਚੋਂ ਦੋ ਮੈਂਬਰਾਂ ਦੇ ਅਸਤੀਫਾ ਦੇ ਜਾਣ ਮਗਰੋਂ ਪੰਜ ਮੈਂਬਰ ਰਹਿ ਗਏ ਤੇ ਹੁਣ ਪੰਜਾਂ ਮੈਂਬਰਾਂ ਵੱਲੋਂ ਸ੍ਰੀ ਅਕਾਲ ਤਖਤ ਸਾਹਿਬ ਦੀ ਰਹਿਨੁਮਾਈ ਹੇਠ ਅਤੇ ਅਕਾਲੀ ਦਲ ਵੱਲੋਂ ਪੰਥਕ ਹੋਣ ਦੇ ਦਾਅਵਿਆਂ ਦੇ ਨਾਲ ਭਰਤੀ ਕੀਤੀ ਜਾ ਰਹੀ ਹੈ। ਪਰ ਇਸ ਭਰਤੀ ਦੇ ਦੌਰਾਨ ਸਮਾਣਾ ਵਿਖੇ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਰੋਕਣ ਅਤੇ ਸਖਤ ਕਾਨੂੰਨ ਬਣਵਾਉਣ ਦੀ ਮੰਗ ਨੂੰ ਲੈ ਕੇ 6 ਮਹੀਨਿਆਂ ਤੋਂ ਟਾਵਰ ਤੇ ਬੈਠੇ ਭਾਈ ਗੁਰਜੀਤ ਸਿੰਘ ਦਾ ਕਿਸੇ ਵੀ ਧਿਰ ਨੇ ਅੱਜ ਤੱਕ ਜਾ ਕੇ ਕੋਈ ਪਤਾ ਨਹੀਂ ਲਿਆ, ਜਿਸ ਨੂੰ ਲੈ ਕੇ ਲੋਕਾਂ ਵਿੱਚ ਭਾਰੀ ਰੋਸ ਹੈ। ਤੇ ਆਓ ਸੁਣਦੇ ਹਾਂ ਕੀ ਕਹਿੰਦੇ ਨੇ ਸਿੱਖ ਆਗੂ।
ਔਰ ਡਿਊਟੀ ਲਾਈ ਸੀ ਸੱਤ ਮੈਂਬਰੀ ਕਮੇਟੀ ਦੀ, ਦੋ ਮੈਂਬਰ ਭਾਵੇਂ ਅਸਤੀਫਾ ਦੇ ਗਏ, ਪੰਜ ਮੈਂਬਰਾਂ ਨੇ ਸ੍ਰੀ ਅਕਾਲ ਤਖਤ ਸਾਹਿਬ ਦੇ ਹੁਕਮ ਤੇ ਫੁੱਲ ਚੜ੍ਹਾਉਂਦੇ ਹੋਏ ਉਹ ਭਰਤੀ ਮੁਹਿੰਮ ਸ਼ੁਰੂ ਕੀਤੀ ਹੋਈ ਆ। ਔਰ ਭਰਤੀ ਮੁਹਿੰਮ ਨੂੰ ਇੰਨਾ ਹੁੰਗਾਰਾ ਮਿਲ ਰਿਹਾ, ਮੈਂ ਸਮਝਦਾ ਇੱਕ ਲਹਿਰ ਦਾ ਰੂਪ ਧਾਰਨ ਕਰ ਗਈ। ਲਹਿਰ ਤੋਂ ਬਾਅਦ ਵੀ ਹੁਣ ਇੱਕ ਤੂਫਾਨ ਖੜ੍ਹਾ ਹੁੰਦਾ ਜਾ ਰਿਹਾ ਸਾਰੇ ਪੰਜਾਬ ਦੇ ਵਿੱਚ।
ਹੈ ਨਾ? 2 ਦਸੰਬਰ ਦਾ ਹੁਕਮਨਾਮਾ ਤਾਂ ਸਾਰਿਆਂ ਨੂੰ ਯਾਦ ਆ, ਸਾਰੇ ਕਹਿੰਦੇ ਅਕਾਲ ਤਖਤ ਦਾ ਹੁਕਮਨਾਮਾ ਮੰਨਣਾ ਚਾਹੀਦਾ। ਤੇ ਜਿਹੜਾ 15 ਜੁਲਾਈ ਦਾ ਹੁਕਮਨਾਮਾ ਸੀ, ਉਹ ਪਤਾ ਕਿਸੇ ਨੂੰ? ਜਦੋਂ ਗੁਰੂ ਗ੍ਰੰਥ ਸਾਹਿਬ ਜੀ ਦੀ ਆਨ ਸ਼ਾਨ ਦੇ ਵਾਸਤੇ ਪਹਿਰੇਦਾਰੀ ਯਕੀਨੀ ਬਣਾਉਣ ਦਾ ਹੁਕਮਨਾਮਾ ਉਹ ਪੰਜ ਸਿੰਘ ਸਾਹਿਬਾਂ ਨੇ ਉਸੇ ਤਖਤ ਸਾਹਿਬ ਤੋਂ ਜਾਰੀ ਕੀਤਾ ਸੀ। ਜਦੋਂ ਬੇਅਦਬੀ ਦੀ ਗੱਲ ਆਉਂਦੀ ਹੈ, ਜਦੋਂ ਕੋਈ ਜ਼ਿੰਮੇਵਾਰੀ ਲੈਣ ਦੀ ਗੱਲ ਆਉਂਦੀ ਹੈ, ਮਤਲਬ ਆਪਾਂ ਖਾਣ ਨੂੰ ਹੀ ਬੈਠੇ ਆਂ? ਆਪਾਂ ਸਾਰੇ ਦੁਨੀਆ ਚਾਹੁੰਦੀ ਆ ਵੀ ਕੜਾਹ ਖਾ ਲਿਆ, ਲੰਗਰ ਛਕ ਲਿਆ, ਆਹ ਖਾ ਲਿਆ, ਉਹ ਖਾ ਲਿਆ ਤੇ ਮਿੱਠੀਆਂ ਮਿੱਠੀਆਂ ਗੱਲਾਂ। ਭਾਈ, ਬੇਅਦਬੀ ਦੇ ਉੱਤੇ ਕਿਹਨੇ ਮੋਰਚਾ ਲਾਉਣਾ ਹੈ? ਜੇ ਕੋਈ ਲਾ ਕੇ ਬੈਠਾ, ਉਹਦੇ ਮਗਰ ਹੀ ਤਾਂ ਖਲੋ ਜਾਓ। ਜੇ ਕੋਈ ਲਾ ਕੇ ਬੈਠਾ, ਕਈ ਕਹਿੰਦੇ ਆ ਉਹ ਵੀ ਉਹ ਕਿਹੜਾ ਸਾਨੂੰ ਪੁੱਛ ਕੇ ਬੈਠਾ, ਉਹ ਇਹੋ ਜਿਹੇ ਮੋਰਚੇ ਪੁੱਛ ਕੇ ਲੱਗਦੇ ਨੇ? ਮੈਂ ਕਿਸੇ ਐਸਜੀਪੀਸੀ ਮੈਂਬਰ ਦੇ ਨਾਲ ਗੁਰਦਾਸਪੁਰ ਜ਼ਿਲ੍ਹੇ 'ਚ ਗੱਲ ਕੀਤੀ, ਉਹ ਕਹਿੰਦਾ ਸਾਨੂੰ ਪਤਾ ਹੀ ਨਹੀਂ। ਹੱਦ ਹੋ ਗਈ ਹੈ। ਐਸਜੀਪੀਸੀ ਦੇ ਮੈਂਬਰਾਂ ਨੂੰ ਨਹੀਂ ਪਤਾ ਕਿ 6 ਮਹੀਨਿਆਂ ਤੇ ਕੋਈ ਵਿਚਾਰਾ ਟਾਵਰ ਤੇ ਚੜ੍ਹ ਕੇ ਗੁਰੂ ਗ੍ਰੰਥ ਸਾਹਿਬ ਦੇ ਵਾਸਤੇ ਕਾਨੂੰਨ ਮੰਗਦਾ ਪਿਆ, ਬੇਅਦਬੀਆਂ ਰੋਕਣ ਵਾਸਤੇ ਉਹ ਲੇਲੜੀਆਂ ਕੱਢਦਾ ਪਿਆ। ਸਿਸਕ ਸਿਸਕ ਕੇ ਮਰਨਾ ਕੀ ਹੁੰਦਾ ਹੈ ਨਾ, ਆ ਕੇ ਦੇਖ ਲਓ ਉੱਥੇ। ਆਪਾਂ ਕਈ ਵਾਰੀ ਕਹਿੰਦੇ ਆ, ਫਿਲਮਾਂ ਦੇ ਵਿੱਚ ਇਦਾਂ ਕਦਾ ਕੁਝ ਵੇਖ ਕੇ ਤੇ ਉਦਾਂ ਰੋਣੇ ਨਿਕਲ ਜਾਂਦੇ ਆ। ਸਾਡੇ ਜਿਹੜਾ ਸਾਡੇ ਸਾਹਮਣੇ ਸਿਸਕ ਸਿਸਕ ਕੇ ਮਰਦਾ ਪਿਆ, ਕੋਈ ਛੋਟੀ ਗੱਲ ਨਹੀਂ। ਅਜੇ ਕੱਲ੍ਹ ਜੇ ਉਹ ਚਾਹੁੰਦਾ, ਭਾਈ ਗੁਰਜੀਤ ਸਿੰਘ ਖਾਲਸਾ ਚਾਹੁੰਦਾ ਤੇ ਉਹਨੂੰ ਮੌਕਾ ਸੀਗਾ ਵੀ ਹਾਂ, ਜਥੇਦਾਰ ਸਾਹਿਬ ਨੇ ਕਿਹਾ ਵੀ ਆਪਾਂ ਪ੍ਰਸ਼ਾਦਾ ਛਕ ਲਓ, ਪਰ ਉਹ ਕਹਿੰਦਾ ਨਹੀਂ। ਭਾਈ ਰਣਧੀਰ ਸਿੰਘ ਨੇ ਜੇਲ੍ਹ ਦੇ ਵਿੱਚ ਭੁੱਖ ਹੜਤਾਲਾਂ ਕੀਤੀਆਂ। ਇਹ ਸਰਕਾਰਾਂ ਦੇ ਉੱਤੇ ਦਬਾਅ ਬਣਾਉਣ ਦੀ ਇੱਕ ਜੁਗਤੀ ਹੈ ਤੇ ਇਹ ਪ੍ਰੈਸ਼ਰ, ਕਿਉਂਕਿ ਹੁਣ ਸਰਕਾਰਾਂ, ਮੈਂ ਇੱਕ ਬੇਨਤੀ ਕਰਨਾ ਚਾਹਾਂਗਾ, ਗੁਰੂ ਘਰ ਨੂੰ ਪਿਆਰ ਕਰਨ ਵਾਲੇ ਜਿਹੜੇ ਕਿਤੇ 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 ਬੈਠੇ ਨੇ, ਜਿਨ੍ਹਾਂ ਦੇ ਮਨ ਦੇ ਵਿੱਚ ਇੱਕ ਤੜਫ ਆ, ਇੱਕ ਦਰਦ ਹੈ, ਉਹ ਆਪਣੇ ਹਲਕੇ ਦੇ ਐਮਐਲਏ ਨੂੰ ਜਾ ਕੇ ਪੁੱਛੋ ਤਾਂ ਸਹੀ, ਭਾਈ ਕਿਉਂ ਨਹੀਂ ਬਣਾਉਂਦੇ ਕਾਨੂੰਨ? ਸੋ ਇਸ ਵਾਸਤੇ ਹੁਣ ਅਸੀਂ ਆਉਂਦੇ ਦਿਨਾਂ ਦਾ ਕੋਈ ਵੱਡਾ ਪ੍ਰੋਗਰਾਮ ਉਲੀਕਣ ਜਾ ਰਹੇ ਹਾਂ। ਭਾਈ ਗੁਰਜੀਤ ਸਿੰਘ ਖਾਲਸਾ ਨਾਲ ਸਲਾਹ ਕਰਕੇ ਵਿਸਾਖੀ ਦੇ ਉੱਤੇ ਵੱਡੇ ਇਕੱਠ ਕਰਕੇ ਇਹ ਸਰਕਾਰ ਨੂੰ ਦੱਸਣਾ ਪਏਗਾ, ਇਹਨੂੰ ਦਰਸਾਉਣਾ ਪਏਗਾ ਕਿ ਸਿੱਖਾਂ ਨੂੰ ਹੁਣ ਇਹ ਕਾਨੂੰਨ ਚਾਹੀਦਾ, ਦੇ ਦੋਗੇ ਤੇ ਚੰਗੇ ਰਹੋਗੇ, ਨਹੀਂ ਤੇ ਜਿਹੜੇ ਰਾਹ ਪਹਿਲੇ ਗਏ ਨੇ, ਅੱਜ ਉਹਨਾਂ ਦਾ ਹਾਲ ਆਪਾਂ ਵੇਖਦੇ ਹੀ ਆ। ਜਿਹੜੇ ਪਹਿਲੇ ਗਏ ਨੇ ਉਹ ਕਿੱਥੇ ਨੇ ਤੇ ਜਿਹੜੇ ਇਹ ਵਾਲੇ ਨੇ ਇਹ ਵੀ ਫਿਰ ਉਸੇ ਰਾਹ ਪਏ ਤੇ ਉੱਥੇ ਹੀ ਜਾਣ।
ਲੋਕਾਂ ਨੂੰ ਇੰਨਾ ਚਾਅ, ਅੱਜ ਪਾਤੜਾਂ ਏਰੀਏ ਦੇ ਵਰਕਰ ਜਿਹੜੇ ਲੀਡਰ ਸਾਹਿਬਾਨ ਮਤਲਬ ਘਰ ਘਰ ਜਾ ਕੇ ਭਰਤੀ ਕਰਨ ਲਈ ਆਹ ਕਾਪੀਆਂ ਮਤਲਬ ਲੈ ਕੇ ਤੁਰੇ ਹੋਏ ਨੇ। ਮੈਂ ਅੱਜ ਇੱਧਰ ਆਇਆ ਸੀ ਅਤੇ ਲੋਕਾਂ ਵਿੱਚ ਬੜਾ ਉਤਸ਼ਾਹ ਦੇਖਣ ਨੂੰ ਮਿਲ ਰਿਹਾ। ਔਰ ਮੈਂ ਸਮਝਦਾ ਜਿਹੜਾ ਪਾਤੜਾਂ ਏਰੀਆ ਹਮੇਸ਼ਾ ਭਾਵੇਂ ਕੋਈ ਧਰਮ ਯੁੱਧ ਮੋਰਚਾ ਹੋਇਆ, ਐਮਰਜੈਂਸੀ ਦਾ ਮੋਰਚਾ ਹੋਇਆ ਔਰ ਭਾਵੇਂ ਬਾਂਸੀ ਲਾਲ ਦੇ ਵਿਰੁੱਧ ਮੋਰਚਾ ਲੜਨਾ ਪਿਆ, ਪਰ ਜਿਹੜਾ ਵੀ ਸੰਘਰਸ਼ ਅਕਾਲੀਆਂ ਨੇ ਲੜਿਆ, ਭਾਵੇਂ ਯੂਥ ਅਕਾਲੀ ਦਲ ਦੇ ਵਿੱਚ ਨੌਜਵਾਨਾਂ ਨੂੰ ਲਾਮਬੰਦ ਕਰਨ ਦੀ ਗੱਲ ਅਕਾਲੀ ਸਭਾ ਵਿੱਚ ਬੜੇ ਚੈਲੰਜ ਵਾਲੀ ਗੱਲ ਸੀ ਜਦੋਂ ਮੈਂ ਪ੍ਰਧਾਨ ਬਣਿਆ। ਇਸ ਇਲਾਕੇ ਦੇ ਲੋਕਾਂ ਨੇ ਹਮੇਸ਼ਾ ਸਹਿਯੋਗ ਦਿੱਤਾ ਔਰ ਅੱਜ ਵੀ ਭਰਤੀ ਮੁਹਿੰਮ ਦੇ ਵਿੱਚ ਮੇਰਾ ਖਿਆਲ ਆ ਸਭ ਤੋਂ ਵੱਧ ਭਰਤੀ ਪਾਤੜਾਂ ਏਰੀਏ ਦੀ ਹੋਏਗੀ ਪੰਜਾਬ ਦੇ ਵਿੱਚ, ਮੈਂ ਉਹਦੇ ਵਿਸ਼ਵਾਸ ਨਾਲ ਕਹਿ ਸਕਦਾ, ਕਿਉਂਕਿ ਅੱਜ ਲੋਕ ਮਹਿਸੂਸ ਕਰਦੇ ਨੇ ਕਿ ਜਿਹੜੀ ਪੰਥ ਵਿਰੋਧੀ ਸ਼ਕਤੀਆਂ ਨੇ, ਪੰਜਾਬ ਵਿਰੋਧੀ ਸ਼ਕਤੀਆਂ ਨੇ, ਉਹ ਪੰਜਾਬ ਦੀ ਆਵਾਜ਼ ਨੂੰ ਦਬਾਉਣ ਲਈ, ਪੰਜਾਬ ਦੀ ਆਵਾਜ਼ ਨੂੰ ਬੰਦ ਕਰਾਉਣ ਲਈ, ਮਤਲਬ ਖੇਤਰੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਜਿਹੜੀ ਆ ਉਹਦਾ ਨਾਂ ਨਿਸ਼ਾਨ ਮਿਟਾਉਣ ਲਈ ਯਤਨਸ਼ੀਲ ਸੀ। ਪਰ ਜਦੋਂ ਦੀ ਇਹ ਲਹਿਰ ਚੱਲੀ ਆ, ਜਦੋਂ ਇਹ ਭਰਤੀ ਮੁਹਿੰਮ ਸ਼ੁਰੂ ਹੋਈ ਆ, ਜਦੋਂ ਸ੍ਰੀ ਅਕਾਲ ਤਖਤ ਸਾਹਿਬ ਦੀ ਸਰਪ੍ਰਸਤੀ ਨਾਲ ਅਕਾਲੀ ਵਰਕਰ ਫੇਰ ਜੁੜ ਕੇ ਇਕੱਠੇ ਹੋਏ ਨੇ, ਹੁਣ ਉਹਨਾਂ ਦੇ ਵੀ ਹੌਲ ਪੈਣ ਲੱਗੇ ਨੇ, ਉਹ ਵੀ ਹੁਣ ਘਬਰਾਹਟ ਦੇ ਵਿੱਚ ਨੇ। ਉਹਨਾਂ ਵੱਲੋਂ ਵੀ ਪੰਜ ਮੈਂਬਰੀ ਭਰਤੀ ਕਮੇਟੀ ਦੀ ਚਲਾਈ ਗਈ ਭਰਤੀ ਮੁਹਿੰਮ ਨੂੰ ਮਤਲਬ ਫੇਲ ਕਰਨ ਦੇ ਹਰ ਯਤਨ ਹੋ ਰਹੇ ਨੇ। ਸੋ ਮੈਂ ਅੱਜ ਵੀ ਅਕਾਲੀ ਵਰਕਰਾਂ ਨੂੰ ਅਪੀਲ ਕਰਦਾ, ਪੰਥ ਹਿਤੈਸ਼ੀਆਂ ਨੂੰ ਅਪੀਲ ਕਰਦਾ ਕਿ ਉਹ ਪੰਥ ਵਿਰੋਧੀ, ਪੰਜਾਬ ਵਿਰੋਧੀ ਲੋਕਾਂ ਦੀ ਜਿਹੜੀ ਸਾਜ਼ਿਸ਼ ਆ ਉਹਨੂੰ ਪਹਿਚਾਣਨ ਔਰ ਖਿਲਰੀ ਹੋਈ ਪੰਥਕ ਸ਼ਕਤੀ ਨੂੰ ਜੋੜ ਕੇ ਮਜ਼ਬੂਤ ਅਕਾਲੀ ਦਲ ਬਣਾਉਣ ਦੇ ਵੀ ਸਹਿਯੋਗ ਦੇਣ। ਸਰਦਾਰ ਸੁਖਬੀਰ ਸਿੰਘ ਬਾਦਲ ਅਤੇ ਉਹਨਾਂ ਦੇ ਸਾਥੀਆਂ ਨੂੰ ਵੀ ਮੈਂ ਅਪੀਲ ਕਰਦਾ ਕਿ ਉਹ ਪੰਥਕ ਏਕਤਾ ਦੇ, ਅਕਾਲੀ ਦਲ ਦੇ ਇਕੱਠੇ ਹੋਣ ਦੇ ਰਾਹ 'ਚ ਰੋੜੇ ਨਾ ਅਟਕਾਉਣ, ਉਹ ਪੰਥਕ ਏਕਤਾ ਦੇ ਰਾਹ ਨੂੰ ਤਾਰਪੀਡੋ ਨਾ ਕਰਨ, ਉਹ ਸ੍ਰੀ ਅਕਾਲ ਤਖਤ ਸਾਹਿਬ ਨੂੰ ਪਿੱਠ ਦਿਖਾ ਕੇ ਸ੍ਰੀ ਅਕਾਲ ਤਖਤ ਸਾਹਿਬ ਦੀ ਹਸਤੀ ਨੂੰ ਮਤਲਬ ਮਿਟਾਉਣ ਦੇ ਯਤਨ ਜਿਹੜੇ ਲੋਕ ਅੰਦਰ ਖਾਤੇ ਲੁਕਵੇਂ ਰੂਪ ਦੇ ਵਿੱਚ ਸਰਦਾਰ ਸੁਖਬੀਰ ਸਿੰਘ ਬਾਦਲ ਦੀ ਬੁੱਕਲ 'ਚ ਬੈਠ ਕੇ ਕਰ ਰਹੇ ਨੇ, ਉਹਨਾਂ ਦੀ ਪਹਿਚਾਣ ਕਰਨ। ਮਤਲਬ ਕੁਛ ਐਸੇ ਲੋਕ ਨੇ ਜਿਹੜੇ ਕਹਿੰਦੇ ਸੀ ਅਕਾਲ ਤਖਤ ਕੌਣ ਹੁੰਦਾ, ਅਕਾਲ ਤਖਤ ਦੀ ਲੋੜ ਕੀ ਆ, ਅਕਾਲ ਤਖਤ ਅਕਾਲੀਆਂ ਦੇ ਮਾਮਲੇ 'ਚ ਦਖਲ ਕਿਉਂ ਦਿੰਦਾ। ਉਹ ਲੋਕ ਅੱਜ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਪ੍ਰਧਾਨ ਬਣਾਉਣ ਲਈ ਮਤਲਬ ਕੋਈ ਐਡਵਾਈਜ਼ਰ, ਕੋਈ ਆਬਜ਼ਰਵਰ ਬਣਿਆ ਫਿਰਦਾ, ਕੋਈ ਕਮੇਟੀ ਦੇ ਮੈਂਬਰ ਬਣਿਆ। ਪਹਿਲੀ ਗੱਲ ਤਾਂ ਉਹਨਾਂ ਦੀ ਭਰਤੀ ਸਹੀ ਇਸ ਕਰਕੇ ਨਹੀਂ ਹੋ ਸਕਦੀ ਕਿ ਮਤਲਬ ਜਿਸ ਪਾਰਟੀ ਨੂੰ 4 ਮਹੀਨੇ ਪਹਿਲਾਂ 18 ਲੱਖ ਵੋਟਾਂ ਪੰਜਾਬ 'ਚੋਂ ਮਿਲੀਆਂ ਹੋਣ, 4 ਮਹੀਨੇ ਬਾਅਦ 20 ਦਿਨਾਂ ਦੇ ਵਿੱਚ ਵਿੱਚ 32 ਲੱਖ ਭਰਤੀ ਉਸ ਪਾਰਟੀ ਦੀ ਕੌਣ ਕਰੇਗਾ? ਦੂਜੀ ਗੱਲ, ਜੇ ਉਹਨਾਂ ਨੂੰ ਅਕਾਲੀ ਵਰਕਰਾਂ 'ਤੇ ਭਰੋਸਾ ਹੁੰਦਾ, ਜੇ ਅਕਾਲੀ ਲੀਡਰਾਂ 'ਤੇ ਅਤੇ ਵਰਕਰਾਂ 'ਤੇ ਵਿਸ਼ਵਾਸ ਹੁੰਦਾ, ਤਾਂ ਫਿਰ ਸੱਤ ਮੈਂਬਰੀ ਕਮੇਟੀ ਰਾਹੀਂ ਭਰਤੀ 'ਤੇ ਮਤਲਬ ਸਹਿਯੋਗ ਦਿੰਦੇ। ਸੱਤ ਮੈਂਬਰੀ ਭਰਤੀ ਕਮੇਟੀ ਨੇ ਕਿਹੜੇ ਪਾਕਿਸਤਾਨ ਤੋਂ ਬੰਦੇ ਲਿਆ ਕੇ ਭਰਤੀ ਕਰਨੇ ਸੀ? ਉਹਨਾਂ ਨੇ ਉਹਨਾਂ ਵਰਕਰਾਂ ਦੀ ਉਹ ਭਰਤੀ ਕਰਨੀ ਸੀ ਜਿਨ੍ਹਾਂ ਨੇ ਅਕਾਲੀ ਰਾਜ ਭਾਗ ਹੰਢਾਉਂਦੇ ਰਹੇ, ਜਿਨ੍ਹਾਂ ਦੇ ਸਿਰ 'ਤੇ, ਜਿਨ੍ਹਾਂ ਦੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਪੰਜ ਵਾਰੀ ਮੁੱਖ ਮੰਤਰੀ ਬਣੇ। ਉਹ ਅਕਾਲੀ ਵਰਕਰਾਂ ਦੇ ਪਰਿਵਾਰਾਂ ਨੇ ਭਰਤੀ ਕਰਨੀ ਸੀ, ਉਹਨਾਂ ਵਿੱਚੋਂ ਹੀ ਭਰਤੀ ਹੋਣੀ ਸੀ ਅਤੇ ਉਹਨਾਂ 'ਤੇ ਭਰੋਸਾ ਕਰਨਾ ਚਾਹੀਦਾ ਸੀ, ਉਹਨਾਂ 'ਤੇ ਵਿਸ਼ਵਾਸ ਕਰਨਾ ਚਾਹੀਦਾ ਸੀ। ਉਹ ਲੋਕ ਜਿਹੜੇ ਅਕਾਲ ਤਖਤ ਦੀ ਹੋਂਦ ਨੂੰ ਨਹੀਂ ਮੰਨਦੇ, ਅਕਾਲ ਤਖਤ ਦੀ ਹਸਤੀ ਨੂੰ ਨਹੀਂ ਮੰਨਦੇ, ਉਹ ਮੂਹਰੇ ਲਾ ਲਏ। ਉਹਨਾਂ ਨੇ ਤਾਰਪੀਡੋ ਕਰਤਾ ਸਾਰਾ, ਉਹਨਾਂ ਨੇ ਖਿਲਾਰਤੀ ਫਿਰ ਪਾਰਟੀ। ਮਤਲਬ ਅੱਜ ਲੋੜ ਆ ਪੰਜਾਬ ਨੂੰ ਇੱਕ ਸ਼ਕਤੀਸ਼ਾਲੀ ਧਿਰ ਬਣਾਉਣ ਦੀ, ਕਿਉਂਕਿ ਅੱਜ ਪੰਜਾਬ ਉੱਜੜਿਆ ਪਿਆ, ਬਰਬਾਦ ਹੋਇਆ ਪਿਆ। ਪੰਜਾਬ ਦੀ ਜਵਾਨੀ ਬੇਰੁਜ਼ਗਾਰ ਘੁੰਮ ਰਹੀ ਆ, ਕਾਰੋਬਾਰ ਮਿਲ ਨਹੀਂ ਰਹੇ। ਮਾਂ ਬਾਪ ਬਹੁਤ ਚਿੰਤਾ ਵਿੱਚ ਨੇ ਬੱਚਿਆਂ ਦੇ ਵੀ ਉਹ ਰੁਜ਼ਗਾਰ ਦਾ ਕੀ ਬਣੇਗਾ, ਕਾਰੋਬਾਰ ਦਾ ਕੀ ਬਣੇਗਾ। ਪਹਿਲਾਂ ਅਮਰੀਕਾ, ਕੈਨੇਡਾ 'ਚ ਐਡਜਸਟ ਹੋ ਜਾਂਦੇ ਸੀ, ਹੁਣ ਉਹ ਵੀ ਬੰਦ ਹੋ ਗਏ ਰਸਤੇ। ਹੁਣ ਬੱਚੇ, ਮਾਂ ਬਾਪ ਦੀ ਚਿੰਤਾ, ਬੱਚੇ ਜਾਣਗੇ ਕਿੱਥੇ? ਅਤੇ ਬੱਚੇ ਫਰਸਟ੍ਰੇਟ ਹੋ ਕੇ ਨਸ਼ਿਆਂ ਵੱਲ ਵੱਧ ਰਹੇ ਨੇ, ਨਸ਼ਿਆਂ ਦਾ ਦਰਿਆ ਵਗ ਰਿਹਾ। ਮਤਲਬ ਇਹ ਹਾਲਾਤ ਪੰਜਾਬ ਦੇ ਅੱਜ ਬਣੇ ਹੋਏ ਨੇ। ਪੰਜਾਬ ਦੀ ਕੋਈ ਆਰਥਿਕ ਤਾਣਾ ਬਾਣਾ ਬੁਰੀ ਤਰ੍ਹਾਂ ਉਲਝ ਕੇ ਰਹਿ ਗਿਆ, ਬੁਰੀ ਤਰ੍ਹਾਂ ਆਰਥਿਕ ਤੌਰ 'ਤੇ ਪੰਜਾਬ ਤਬਾਹ ਹੋ ਕੇ ਰਹਿ ਗਿਆ। ਕਰਜ਼ੇ ਦੇ ਸਿਰ 'ਤੇ ਤਨਖਾਹਾਂ ਮਿਲ ਰਹੀਆਂ ਨੇ, ਪੰਜਾਬ ਦੇ ਆਮਦਨ ਦੇ ਸਾਧਨ ਖਤਮ ਹੋ ਗਏ। ਸੋ ਅੱਜ ਪੰਜਾਬ ਨੂੰ ਪੈਰਾਂ ਸਿਰ ਖੜ੍ਹੇ ਕਰਨ ਲਈ ਕੋਈ ਪੰਜਾਬ ਦਾ ਵਾਲੀ ਵਾਰਸ ਸਾਹਮਣੇ ਲਿਆਉਣਾ ਪਏਗਾ। ਉਹ ਕੇਵਲ ਉਹੀ ਹੈ ਜਿਹਨੂੰ ਪੰਜਾਬ ਦਾ ਦਰਦ ਹੋਊਗਾ, ਪੰਜਾਬ 'ਚੋਂ ਜੰਮਿਆ ਹੋਏਗਾ, ਪੰਜਾਬ ਨਾਲ ਮੋਹ ਹੋਏਗਾ। ਉਹ ਕੇਵਲ ਅਤੇ ਕੇਵਲ ਅਕਾਲੀ ਵਿਰਾਸਤ ਦੇ ਵਿੱਚੋਂ ਹੀ ਕੋਈ ਲੀਡਰ ਜਿਹੜਾ ਉਹ ਅੱਗੇ ਆ ਸਕਦਾ।
ਪਿਆਰੀ ਸਾਧ ਸੰਗਤ ਜੀ, ਭਾਈ ਗੁਰਜੀਤ ਸਿੰਘ ਨੇ ਜਿਹੜਾ ਟਾਵਰ ਤੇ ਮੋਰਚਾ ਲਾਇਆ ਹੋਇਆ ਹੈ, ਇਹ ਗੁਰੂ ਗ੍ਰੰਥ ਸਾਹਿਬ ਲਈ ਹੈ। ਪਰ ਕੌਮ ਪੰਥ ਦੀਆਂ ਜਥੇਬੰਦੀਆਂ ਦਾ ਸਾਥ ਹੀ ਦੇਖੋ ਵੀ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਵੀ ਆਏ, ਉਹਦਾ ਖੁੱਲ੍ਹ ਕੇ ਸਮਰਥਨ ਕਰਕੇ ਵੀ ਇਹ ਗੁਰਜੀਤ ਸਿੰਘ ਦੀ ਮੰਗ ਨਹੀਂ, ਇਹ ਸਮੁੱਚੀ ਕੌਮ ਦੀ ਮੰਗ ਹੈ, ਸਾਰੀ ਕੌਮ ਨੂੰ ਇਹਦਾ ਸਾਥ ਦੇਣਾ ਚਾਹੀਦਾ ਹੈ। ਪਰ ਅੱਜ ਸਾਰੇ ਜਿਹੜੇ ਅਕਾਲੀ ਧੜੇ ਨੇ, ਉਹ ਕਹਿੰਦਾ ਮੈਂ ਅਸਲੀ ਆ, ਅਸੀਂ ਅਕਾਲੀ ਦਲ ਅਕਾਲ ਤਖਤ ਨੂੰ ਸਮਰਪਿਤ ਆ, ਉਹ ਕਹਿੰਦਾ ਅਸੀਂ ਸਮਰਪਿਤ ਆ, ਜਿੰਨੇ ਆਪਣੇ ਮੁੱਖ ਨੇ ਜਿਹੜੇ। ਪਰ ਉਹਨਾਂ ਚੋਂ ਅੱਜ ਤੱਕ ਜਥੇਦਾਰ ਨੂੰ ਆਏ ਨੂੰ ਵੀ ਕਿੰਨੇ ਦਿਨ ਹੋ ਗਏ, ਨਾ ਪਹਿਲਾਂ ਕਿਤੇ ਅੱਜ 6 ਮਹੀਨੇ ਹੋ ਗਏ ਗੁਰਜੀਤ ਸਿੰਘ ਚੜੇ ਨੂੰ ਕੋਈ ਨਾ ਤਾਂ ਇਹਨੇ ਅਸਲੀ ਜਿਹੜੇ ਅਸੀਂ ਕਹਿੰਦੇ ਹਾਂ ਅਸਲੀ ਸਾਡਾ ਅਕਾਲੀ ਦਲ ਆ, ਪੁਰਾਣਾ ਸੁਖਬੀਰ ਬਾਦਲ, ਉਹਨਾਂ ਦਾ ਵੀ ਨਹੀਂ ਉਰੇ ਕੋਈ ਆਇਆ ਇਹਦੀ ਸਾਰ ਲੈਣ ਵਾਸਤੇ ਖਾਲਸੇ ਦੀ। ਆਧਾਰ ਲਹਿਰ ਵਾਲੇ ਕਹਿੰਦਾ ਸਾਡਾ ਖੜਾ ਉਰੇ, ਪਰ ਉਹ ਵੀ ਨਹੀਂ ਆਏ ਇੱਥੇ। ਉਹਨਾਂ ਦੇ ਇੱਥੇ ਰੱਖੜਾ ਸਾਹਿਬ ਤੇ ਚੰਦੂ ਮਾਜਰਾ ਸਾਹਿਬ ਵੱਡੇ ਲੀਡਰ ਨੇ, ਉਹ ਵੀ ਅੱਜ ਤੱਕ ਇਹ ਗੁਰੂ ਗ੍ਰੰਥ ਸਾਹਿਬ ਦੇ ਲਈ ਕਾਨੂੰਨ ਬਣਾਉਣ ਦੀ ਮੰਗ ਅਜੇ ਤੱਕ ਉਹਨਾਂ ਨੇ ਮੰਗ ਵੀ ਨਹੀਂ ਕਰੀ। ਤੇ ਨਾ ਇਹ ਸਿਮਰਨਜੀਤ ਸਿੰਘ ਮਾਨ ਦਾ ਅਕਾਲੀ ਦਲ ਕਹਿੰਦਾ ਅਸੀਂ ਅਸਲੀ ਆ ਸਭ ਤੋਂ, ਅਸੀਂ ਅਕਾਲ ਤਖਤ ਤੋਂ ਬਣੇ ਹੋਏ ਆ, ਉਹ ਵੀ ਨਹੀਂ ਆਏ ਅਜੇ ਤੱਕ ਇੱਥੇ। ਇਹ ਦੁੱਖ ਹੈ ਵੀ ਇਹ ਇੱਕ ਡਰਾਮੇਬਾਜ਼ੀ ਜਿਹੀ ਲੱਗਦੀ ਹੈ ਇਹਨਾਂ ਦੀ, ਕੋਈ ਇੱਥੇ ਗੁਰੂ ਨੂੰ ਸਮਰਪਿਤ ਨਹੀਂ ਹੈਗਾ, ਸਿਰਫ ਡਰਾਮੇਬਾਜ਼ੀਆਂ ਆਪਣੀਆਂ, ਡਰਾਮੇ ਕਰਕੇ ਆਪਣੀਆਂ ਕੁਰਸੀਆਂ ਹਾਸਲ ਕਰਨ ਦਾ, ਆਪਣੇ ਪਰਿਵਾਰਾਂ ਨੂੰ ਪਾਲਣ ਦੀ ਇਹ ਧੰਦਾ ਲੱਗਦਾ ਅਕਾਲੀ ਦਲਾਂ ਦਾ। ਗੁਰਫਤਿਹ ਜੀ।